ਆ ਦੇਖੋ ਵੀਰੇ, ਬੀਬੀ ਨਾ ਲੀੜੇ ਧੋਈ ਜਾਂਦੀ ਆ। ਆ ਬੈਠੀ ਆ ਮੇਰੀ ਮਾਂ ਤਾਂ ਲੀੜੇ ਧੋਈ ਜਾਂਦੀ ਆ, ਬਹੂਆਂ ਉਹ ਬੈਠੀਆਂ ਹੋਈਆਂ ਨਾ ਹੱਥ ਨਹੀਂ ਲਾਉਂਦੀਆਂ ਭਰਾਵੋ। ਦੇਖ ਲਓ ਅੱਜ ਕੱਲ੍ਹ ਦੀਆਂ ਬਹੂਆਂ। ਆ ਮੇਰੀ ਮਾਂ ਜਮਾ ਦਿਨ ਛਿਪੇ ਪੈਣ ਵਾਲੇ ਵੀਰੇ, ਦੇਖ ਲਿਓ ਭਰਾ ਬਣ ਕੇ ਚੰਗੀ ਤਰ੍ਹਾਂ। ਅੱਜ ਕੱਲ੍ਹ ਦੀਆਂ ਬਹੂਆਂ ਦਿਖਾਉਣੇ ਆ ਤੁਹਾਨੂੰ, ਇੱਕ ਮਿੰਟ। ਇਹ ਉਹ ਦੇਖ ਵੀਰੇ, ਉਹ ਸਹੀ। ਇੱਕ ਤਾਂ ਉਹ ਭੱਜ ਲਈ ਪਰਾਂ ਨੂੰ ਜਾਈ ਜਾਂਦੀ ਆ, ਉਹ ਬਾਗੀ ਬਾਈ ਉਹ ਜਾਂਦੀ ਆ। ਇੱਕ ਆ ਬੈਠੀ ਆ ਵੀਰੇ ਬੁੱਕਲ ਮਾਰੀ, ਦੇਖੋ ਦੇਖ ਭਰਾ, ਆਹ ਦੇ ਉਹ ਮੂੰਹ ਬਲੇਟ ਲਿੱਕ ਨੇ ਵੀਰੇ। ਹਾਂ ਦੇਖੋ ਭਰਾ ਬਣ ਕੇ, ਇਹ ਉਹ ਮੇਰਾ ਰਿਸ਼ਤੇਦਾਰ ਬੈਠਾ ਆਇਆ ਅੱਜ ਹੀ। ਹਾਂ, ਉਹ ਸਬਜ਼ੀ ਬਣਾਉਣ ਲੱਗ ਰਿਹਾ ਬਾਈ। ਸਬਜ਼ੀ ਕਹਿੰਦਾ ਮੈਂ ਤੜਕਾ ਲਾਊਂ ਅੱਜ। ਅਸੀਂ ਆਖਿਆ ਚੱਲ ਤੂੰ ਲਾ ਲਾ, ਤੇਰੇ ਹੱਥ ਦੀ ਸਬਜ਼ੀ ਖਾ ਕੇ ਦੇਖ ਲਾਂਗੇ ਵੀ ਕਿਵੇਂ ਬਣਾਉਣਾਗਾ। ਹਲਵਾਈ ਸਾਹਿਬ ਉਹ ਬੈਠੇ ਆ ਬਾਈ। ਹਾਂ, ਇੱਕ ਹੋਰ ਦਿਖਾਉਣਾ ਵੀਰੇ ਤੁਹਾਨੂੰ, ਮੇਰਾ ਸਾਡੂ ਜੋਤਾਂ ਲਾਈ ਜਾਂਦਾ ਬਾਈ। ਇੱਕ ਮਿੰਟ ਵੀਰੇ ਦਿਖਾਉਣਾ। ਆ ਬਾਬੇ ਦੇ ਦਰਸ਼ਨ ਕਰ ਲਓ, ਸਾਹਮਣੇ ਬਾਬੇ ਦੀ ਮੂਰਤੀ ਆ, ਲੱਖ ਦਾਤਾ ਪੀਰ ਲਾਲਾਂ ਵਾਲਾ। ਲੈ ਆਕਾਸ਼।